ਇੱਕ ਪਾਸੇ ਜਿੱਥੇ punjab ਭਰ 'ਚ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋ ਚੁੱਕੀ ਹੈ, ਉੱਥੇ ਹੀ ਹੁਸ਼ਿਆਰਪੁਰ 'ਚ ਆੜ੍ਹਤੀਆਂ ਤੇ ਸ਼ੈਲਰ ਮਾਲਕਾਂ ਵੱਲੋਂ ਝੋਨੇ ਦੀ ਲੁਹਾਈ ਨਾ ਕਰਨ ਦਾ ਫੈਸਲਾ ਕਰਦਿਆਂ ਹੋਇਆਂ ਕਿਹਾ ਕਿ ਜਦੋਂ ਤੱਕ ਸਰਕਾਰ ਸਾਡੀਆਂ ਮੰਗਾਂ ਨੂੰ ਨਹੀਂ ਮੰਨਦੀ, ਉਦੋਂ ਤੱਕ ਸਾਡੇ ਵੱਲੋਂ jhona ਆਪਣੀ ਥਾਂ ਤੇ ਨਹੀਂ ਲੁਹਾਇਆ ਜਾਵੇਗਾ, ਜਿਸ ਕਾਰਨ ਮੰਡੀਆਂ 'ਚ jhona ਲੈ ਕੇ ਪਹੁੰਚ ਰਹੇ ਕਿਸਾਨ ਕਾਫੀ ਜ਼ਿਆਦਾ ਦੁਖੀ ਨਜ਼ਰ ਆ ਰਹੇ ਨੇ। ਅੱਜ ਹੁਸ਼ਿਆਰਪੁਰ ਦੇ ਮੁਕੇਰੀਆਂ 'ਚ ਆੜ੍ਹਤੀਆਂ ਤੇ ਸ਼ੈਲਰ ਮਾਲਕਾਂ ਦੀ ਇੱਕ ਅਹਿਮ ਮੀਟਿੰਗ ਹੋਈ, ਜਿਸ ਵਿੱਚ ਉਹਨਾਂ ਵੱਲੋਂ ਮਤਾ ਪਾਸ ਕੀਤਾ ਗਿਆ ਕਿ ਜਦੋਂ ਤੱਕ ਸਰਕਾਰ ਸਾਡੀਆਂ ਜਾਇਜ਼ ਮੰਗਾਂ ਨੂੰ ਨਹੀਂ ਮੰਨਦੀ, ਉਸ ਵਕਤ ਤੱਕ ਉਹਨਾਂ ਵੱਲੋਂ jhona ਨਹੀਂ ਲੁਹਾਇਆ ਜਾਵੇਗਾ ਤੇ ਕਿਸਾਨਾਂ ਦੀ ਖੱਜਲ ਖੁਆਰੀ ਲਈ ਸਿੱਧੇ ਤੌਰ ਤੇ ਸਰਕਾਰ ਜ਼ਿੰਮੇਵਾਰ ਹੋਵੇਗੀ। ਦੂਜੇ ਪਾਸੇ ਜੇਕਰ ਕਿਸਾਨਾਂ ਦੀ ਗੱਲ ਕਰੀਏ ਤਾਂ ਮੰਡੀਆਂ 'ਚ ਆਪਣੀ ਫਸਲ ਲੈ ਕੇ ਪਹੁੰਚ ਰਹੇ ਕਿਸਾਨ ਖਰੀਦ ਨਾ ਹੋਣ ਕਾਰਨ ਕਾਫੀ ਦਿੱਕਤਾਂ 'ਚੋਂ ਗੁਜ਼ਰ ਰਹੇ ਨੇ। ਹੁਣ ਵੇਖਣਾ ਹੋਵੇਗਾ ਕਿ ਆਖਰ ਕਦੋਂ ਤੱਕ ਸਰਕਾਰ ਅਤੇ ਆੜ੍ਹਤੀਆਂ ਤੇ ਸ਼ੈਲਰ ਮਾਲਕਾਂ ਵਿਚਾਲੇ ਸਹਿਮਤੀ ਬਣਦੀ ਹੈ, ਜਿਸ ਤੋਂ ਬਾਅਦ ਕਿਸਾਨਾਂ ਨੂੰ ਰਾਹਤ ਮਹਿਸੂਸ ਹੋਵੇਗੀ। ਮੁਕੇਰੀਆਂ ਤੋਂ HoshiarpurNews ਦੇ ਨਾਲ ਦਿਲਬਾਗ ਸਿੰਘ ਗ੍ਰਾਂ ਦੀ ਰਿਪੋਰਟ।
ਅੱਜ ਬੜੇ ਅੱਛੇ ਮਾਹੌਲ ਦੇ ਵਿੱਚ ਆੜ੍ਹਤੀ ਮੁਕੇਰੀਆਂ ਇਲਾਕੇ ਦੇ ਸੋਲਾਂ ਮੰਡੀਆਂ ਦੇ ਆੜ੍ਹਤੀ ਸਾਹਿਬਾਨ ਦੀ ਔਰ ਜੋ ਸ਼ੈਲਰ ਮਾਲਕ ਨੇ, ਉਹਨਾਂ ਦੀ ਮੀਟਿੰਗ ਹੋਈ, ਜੋ ਕਿ ਬੜੇ ਅੱਛੇ ਮਾਹੌਲ ਵਿੱਚ ਹੋਈ ਹੈ, ਜਿਸੇ ਕੋਈ ਪਿਛਲੀ ਦਿੱਕਤਾਂ ਸੀਗੀਆਂ ਜਾਂ ਅੱਗੋਂ ਆਉਣ ਵਾਲੀਆਂ ਵੀ ਜੋ ਔਕੜਾਂ ਨੇ, ਉਹਨਾਂ ਬਾਰੇ ਖਾਸ ਤੌਰ ਤੇ ਡਿਸਕਸ ਹੋਇਆ ਔਰ ਬੜੇ ਅੱਛੇ ਮਾਹੌਲ ਵਿੱਚ ਇਹ ਡਿਸੀਜਨ ਹੋਇਆ ਕਿ ਦੋਨੋਂ ਹੀ ਮਿਲ ਜੁਲ ਕੇ ਕਰਨਗੇ, ਜ਼ਿਮੀਂਦਾਰ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ, ਉਸੇ ਤੇ ਕੀਤਾ ਗਿਆ। ਔਰ ਇਹੀ ਕੀਤਾ ਗਿਆ ਕਿ ਜ਼ਿਮੀਂਦਾਰ ਨੂੰ ਇਹ ਐਜੂਕੇਟ ਕਰੋ ਕਿ ਸੁੱਕਾ ਮਾਲ ਲਿਆਵੇ ਔਰ ਟਾਈਮ ਨਾਲ ਲਿਆਵੇ, ਤਾਂ ਕਿ ਟਾਈਮ ਨਾਲ ਹੀ ਇਸ ਨੂੰ ਤੁਲ ਜਾਵੇ ਔਰ ਸ਼ੈਲਰਾਂ 'ਚ ਚਲਾ ਜਾਵੇ ਔਰ ਸ਼ੈਲਰ 'ਚ ਉਤਰਨ 'ਚ ਕੋਈ ਤਕਲੀਫ ਨਾ ਆਏ। ਸ਼ੈਲਰ ਵਾਲਿਆਂ ਨੇ ਇੰਸ਼ੋਰੈਂਸ ਦਿੱਤਾ।
ਕਿਸਾਨ ਕਿਸਾਨ ਸੁੱਕਾ ਮਾਲ ਲੈ ਕੇ ਆਂਦਾ, ਕੀ ਆੜ੍ਹਤੀ ਉਹਦੀ ਤੁਲਾਈ ਕਰੇਗਾ ਹੁਣ?
ਦੇਖੋ, ਅਜੇ ਤੱਕ ਪੰਜਾਬ ਲੈਵਲ ਤੇ ਆੜ੍ਹਤੀਆਂ ਦੀ ਹੜਤਾਲ ਚੱਲ ਰਹੀ ਹੈ, ਇੰਸਪੈਕਟਰਾਂ ਦੀ ਵੀ ਹੜਤਾਲ ਚੱਲ ਰਹੀ ਹੈ ਔਰ ਸ਼ੈਲਰ ਵਾਲਿਆਂ ਦੀ ਮੰਗਾਂ ਜਿਹੜੀਆਂ ਚਾਰ ਮਹੀਨੇ ਤੋਂ ਦੱਸ ਰਹੇ ਨੇ ਸਰਕਾਰ ਨੂੰ, ਉਹ ਅਜੇ ਤੱਕ ਮੰਗਣ ਨਹੀਂ ਰਹੀਆਂ। ਤੇ ਸ਼ੈਲਰ ਵਾਲਿਆਂ ਨੇ ਇਹੀ ਅਲਟੀਮੇਟਮ ਦਿੱਤਾ ਕਿ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਨਹੀਂ ਮੰਨਣਗੀਆਂ, ਅਸੀਂ ਨਾ ਤੇ ਕੋਈ ਮਾਲ ਬਾਰਦਾਨਾ ਦਿਆਂਗੇ ਤੇ ਨਾ ਹੀ ਕੋਈ ਐਗਰੀਮੈਂਟ ਕਰਾਂਗੇ ਤੇ ਨਾ ਹੀ ਇਹਨੂੰ ਲਿਫਟਿੰਗ।
ਕਈਆਂ ਕਈਆਂ ਮੰਡੀਆਂ ਦੇ ਵਿੱਚ ਅੱਜ ਮਾਲ ਲੱਥਾ ਵੀ ਹੈ।
ਜਿਹੜਾ ਲੱਥਾ ਉਹ ਉਹ ਅਜੇ ਤੱਕ ਤੁਲ ਨਹੀਂ ਰਿਹਾ।
ਜਿਹੜੇ ਇੱਥੋਂ ਦੇ ਕਿਸਾਨ ਆ ਤੇ ਬਾਹਰ ਮੰਡੀਆਂ ਦੇ ਵਿੱਚ jhona ਲੈ ਕੇ ਵੇਚਦੇ ਪਏ ਆ, ਤੇ ਕੀ ਉਹਨਾਂ ਤੇ ਕੋਈ ਕਾਰਵਾਈ ਹੋਏਗੀ ਜਿਹਨੇ
ਨਹੀਂ, ਕਾਰਵਾਈ ਜ਼ਿਮੀਂਦਾਰ ਖੁੱਲ੍ਹਾ ਹੈ ਜੀ ਹਿੰਦੁਸਤਾਨ 'ਚ, ਜਿੱਥੇ ਮਰਜ਼ੀ ਜਾ ਕੇ ਵੇਚਦਾ ਰਹੇ, ਪਰ ਲੇਕਿਨ ਜਿਹਨਾਂ ਵੇਚਿਆ ਉਹ ਤੁਹਾਨੂੰ ਵੀ ਪਤਾ ਕਿ punjab ਦੇ ਵਿੱਚ ਕੋਈ ਸਤਾਰਾਂ ਸੌ, ਕੋਈ ਅਠਾਰਾਂ ਸੌ ਰੁਪਏ 'ਚ ਵਿਕ ਕੇ ਆਇਆ। ਐਮਐਸਪੀ ਜਿਹੜੀ ਤੇਈ ਸੌ ਵੀਹ ਰੁਪਏ ਹੈਗੀ ਹੈ, ਉਸ ਤੋਂ ਬਹੁਤ ਘੱਟ ਤੇ ਅਸੀਂ ਉੱਥੇ ਦੇਖਿਆ ਅੰਮ੍ਰਿਤਸਰ, ਬਟਾਲਾ, ਤਰਨ ਤਾਰਨ, ਉਹਨਾਂ ਇਲਾਕਿਆਂ 'ਚ ਦੋ ਦੋ ਲੱਖ ਬੋਰੀ ਮੰਡੀ ਵਿਕੀ ਹੈ, ਲੇਕਿਨ ਸਾਰੀ ਐਮਐਸਪੀ ਤੋਂ ਘੱਟ ਵਿਕੀ। ਸਾਡੇ ਇਲਾਕੇ ਦੇ ਵਿੱਚ ਇਹ ਹੁੰਦੀ ਰਹੀ ਕਿ ਕਦੀ ਵੀ ਕੋਈ ਐਸੀ ਨਹੀਂ ਹੈ ਕਿ ਜਿਹੜੀ ਕੋਈ ਐਮਐਸਪੀ ਤੋਂ ਘੱਟ ਵਿਕੀ।
ਸਾਰਾ ਮਾਲ ਐਮਐਸਪੀ ਤੇ ਵਿਕਦਾ ਆ।
ਔਰ ਅਸੀਂ ਇਹ ਅਸ਼ੋਰ ਕਰਨੇ ਆ ਕਿ ਜਿਹੜਾ ਸ- ਸਰਕਾਰ ਦੀਆਂ ਮਿਕ- ਮਿਕਦਾਰ ਦੇ ਵਿੱਚ ਆਏਗਾ ਸਤਾਰਾਂ ਪਰਸੈਂਟ ਦਾ ਸੁੱਕਾ ਮਾਲ, ਖਈ ਮਾਲ ਉਹ ਆਏਗਾ, ਉਹ ਤੇਈ ਸੌ ਵੀਹ ਰੁਪਏ ਵਿਕੇ।
ਸਰ, ਜੇਕਰ ਜੇਕਰ ਗੱਲ
ਅੱਜ ਆਪਣੇ ਵੱਲੋਂ ਮੈਸੇਜ ਦੇਣਾ ਚਾਹੁੰਦੇ ਕਿਸਾਨਾਂ ਨੂੰ ਜਾਂ ਆਪਣੇ ਕੀ ਆੜ੍ਹਤੀ ਭਰਾਵਾਂ ਨੂੰ ਮੈਸੇਜ ਆਪਣੇ?
ਉਹ ਉਹ- ਅਸੀਂ ਉਹਨਾਂ ਨੂੰ ਅਪੀਲ ਅਪੀਲ ਕਰਾਂਗੇ ਕਿ ਉਨੀ ਦੇਰ ਤੱਕ ਕੋਆਪਰੇਟ ਕਰਨ ਜਿੰਨੀ ਦੇਰ ਤੱਕ ਕਿ ਆੜ੍ਹਤੀਆਂ ਦੀਆਂ ਔਰ ਸ਼ੈਲਰ ਵਾਲਿਆਂ ਦੀ ਮੰਗਾਂ ਨਹੀਂ ਮੰਨੀ ਜਾਂਦੀਆਂ। ਕੁਛ ਦਿਨ ਉਹਦਾ ਸਬਰ ਕਰਨ ਔਰ ਉਸ ਨੂੰ ਜਿਹੜਾ ਮਾਲ ਸੁੱਕਾ ਹੋਵੇ ਉਹਨੂੰ ਹੀ ਵਢਾਣ, ਗਿੱਲਾ ਮਾਲ ਸੁੱਕ ਨਾ ਵਢਾਣ, ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ।
ਸਭ ਤੋਂ ਪਹਿਲਾਂ ਮੈਂ ਆਪ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਸਾਡੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਂਦੇ ਹੋ। ਮੈਂ ਸ਼ੈਲਰ ਮਾਲਕ ਐਸੋਸੀਏਸ਼ਨ ਮੁਕੇਰੀਆਂ ਦੇ ਸਾਰੇ ਹੀ ਆੜ੍ਹਤੀ ਸਾਹਿਬਾਨ ਸੋਲਾਂ ਮੰਡੀਆਂ ਦੇ ਜੋ ਅੱਜ ਇਸ ਮੀਟਿੰਗ ਦੇ ਵਿੱਚ ਸ਼ਿਰਕਤ ਕੀਤੀ ਹੈ, ਜੋ ਸਾਡੇ ਸ਼ੈਲਰ ਮਾਲਕਾਂ ਨਾਲ ਵਿਚਾਰ ਵਟਾਂਦਰਾ ਹੋਇਆ, ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ, ਸ਼ੈਲਰ ਮਾਲਕਾਂ ਦਾ ਤੇ ਆੜ੍ਹਤੀ ਸਾਹਿਬਾਨਾਂ ਦਾ ਧੰਨਵਾਦ ਕਰਦਾ, ਕਿਉਂਕਿ ਜੋ ਮਸਲੇ ਬੈਠ ਕੇ ਸੁਲਝਾਏ ਜਾ ਸਕਦੇ ਨੇ, ਗੱਲਬਾਤ ਨਾਲ ਸੁਲਝਾਏ ਸਕਦੇ ਨੇ, ਉਹ ਮਸਲੇ ਐਵੀਟੇਸ਼ਨ ਕਰਕੇ ਉਹ ਨਹੀਂ ਸੁਲਝਾਏ ਜਾਂਦੇ। ਆਪਾਂ ਸਾਰਿਆਂ ਨੂੰ ਰਲ ਮਿਲ ਕੇ ਚੱਲਣਾ ਚਾਹੀਦਾ ਹੈ। ਬਾਕੀ ਜਦੋਂ ਤੱਕ ਪੰਜਾਬ ਸਰਕਾਰ ਇਸ ਮਸਲੇ ਦਾ ਹੱਲ ਨਹੀਂ ਕੱਢਦੀ, ਉਦੋਂ ਤੱਕ ਇਹ ਮਸਲੇ ਹੱਲ ਨਾ ਹੋਣ ਵਾਲੇ ਨੇ। ਸਾਡੇ ਪੰਜਾਬ ਦੇ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਦੇ ਸ਼੍ਰੀ ਕਾਲੜਾ ਜੀ, ਵਿਜੇ ਕਾਲੜਾ ਜੀ, ਜਦੋਂ ਤੱਕ ਮੰਡੀਆਂ ਦੀ ਹੜਤਾਲ ਨਹੀਂ ਖੋਲ੍ਹਦੇ, ਕਿਸੇ ਵੀ ਮੰਡੀ ਦੇ ਵਿੱਚ ਪੱਖਾ ਕੰਡਾ ਨਹੀਂ ਚੱਲੇਗਾ। ਪੂਰਨ ਤੌਰ ਤੇ ਮੰਡੀਆਂ ਬੰਦ ਰਹਿਣਗੀਆਂ। ਕਿਸਾਨਾਂ ਨੂੰ ਮੈਂ ਬੇਨਤੀ ਕਰਦਾ, ਥੋੜਾ ਜਿਗਰਾ ਕਰਨ, ਆਪਣੀ ਫਸਲ ਨੂੰ ਪੱਕਣ ਦੇਣ, ਤਾਂ ਜੋ ਸਤਾਰਾਂ ਪਰਸੈਂਟ ਮੋਇਸਚਰ ਹੈ ਉਹ ਮੰਡੀਆਂ ਦੇ ਵਿੱਚ ਆਵੇ ਤੇ ਉਹੀ ਮਾਲ ਵਿਕੇ, ਨਾ ਸ਼ੈਲਰ ਮਾਲਕ ਨੂੰ ਤੰਗੀ ਹੋਵੇ, ਨਾ ਆੜ੍ਹਤੀਏ ਨੂੰ, ਨਾ ਕਿਸਾਨ ਨੂੰ। ਇਹੀ ਮੈਂ ਸਾਰਿਆਂ ਨੂੰ ਬੇਨਤੀ।
ਜਿਹੜੇ ਜਿਹੜੇ ਕੀ ਕਹਿੰਦੇ ਮੰਡੀਆਂ ਦੇ ਵਿੱਚ ਕੀ ਆੜ੍ਹਤੀਏ ਤੇ ਕਿਸਾਨਾਂ ਦੇ ਵਿੱਚ ਤੂੰ ਤੂੰ ਮੈਂ ਮੈਂ ਹੁੰਦੀ ਆ ਤੇ ਉਹ ਕਿਹੜੇ ਮਾਮਲੇ ਸ਼ਾਂਤ ਰਹਿਣ ਸਾਰੇ ਪਾਸੇ, ਕੀ ਕਹਿਣਾ ਚਾਹੁੰਦੇ?
ਧੰਨਵਾਦ ਜੀ। ਮੈਂ ਇਸ ਬਾਰੇ ਇਹ ਕਹਿਣਾ ਚਾਹੁੰਦਾ ਕਿ ਜਦੋਂ ਮੰਡੀਆਂ ਦੇ ਵਿੱਚ ਕਿਸਾਨ ਢੇਰੀ ਲੈ ਕੇ ਆਉਂਦਾ ਹੈ, ਢੇਰੀ ਗਿੱਲੀ ਹੁੰਦੀ ਹੈ, ਉਹ ਢੇਰੀ ਜਦੋਂ ਆੜ੍ਹਤੀ ਲੁਹਾਉਣ ਤੋਂ ਅਸਮਰਥ ਹੁੰਦਾ, ਉਹ ਕਹਿੰਦਾ ਵੀ ਮੈਂ ਨਹੀਂ ਲੁਹਾਉਣੀ। ਕਿਸਾਨ ਕਹਿੰਦਾ ਤੇਰੀ ਮੰਡੀ ਨਹੀਂ, ਮੰਡੀ ਮੇਰੀ ਹੈ, ਮੈਂ ਮਾਲ ਲਾਹੁਣਾ। ਇਸ ਕਰਕੇ ਇਹ ਝਗੜੇ ਵੱਧਦੇ ਨੇ। ਤਾਂ ਜੋ ਇਹ ਝਗੜੇ ਨਾ ਵਧਣ, ਕਿਸਾਨ ਆਪਣੀ ਫਸਲ ਨੂੰ ਪੂਰਾ ਪਕਾ ਕੇ ਮੰਡੀ 'ਚ ਲਿਆ।